ਨੇ I V F ਹੈ, ਇਕਸੀ ਹੈ, ਫਰਟੀਲਿਟੀ ਪ੍ਰੈਜ਼ਰਵੇਸ਼ਨ ਟੈਕਨੀਕਸ ਹੈਗੀਆਂ ਨੇ। ਬਾਇਓਲੋਜੀ ਨੇ ਤਾਂ ਚੇਂਜ ਨਹੀਂ ਕਰ ਸਕਦੀ, ਪਰ ਜਿਹੜੀ ਪੋਸੀਬਿਲਿਟੀਜ਼ ਹੈ ਉਹ ਵੱਧ ਗਈਆਂ ਨੇ।
ਤੀਹ ਸਾਲ ਦੀ ਉਮਰ ਦੇ ਵਿੱਚ ਜਾਂ ਕਹਿ ਲਓ ਚਾਲੀ ਦੇ ਨੇੜੇ ਤੇੜੇ ਉਮਰ ਦੇ ਵਿੱਚ ਅੱਜ ਕੱਲ੍ਹ ਆਮ ਹੋ ਗਿਆ ਕਿ ਅ, ਜਿਹੜੇ ਅ, ਉਦੋਂ ਪੇਰੈਂਟ ਬਣ ਰਹੇ ਨੇ।
ਅਵੇਅਰਨੈਸ ਹੋਇਆ ਹੈ ਜਾਂ ਹੁਣ ਟਰਸਟ ਹੋਇਆ ਕਿ ਉਹ ਇਹ ਜਿਹੜੀ I V F ਤੇ A R T techniques ਹੈ, ਉਹਨਾਂ ਨੂੰ ਉਹ ਐਕਸੈਸ ਕਰ ਸਕਦੇ ਆ।
ਪਰ ਸੁਸਾਇਟੀ ਕੀ ਅੱਜ ਵੀ ਇਸ ਚੀਜ਼ ਨੂੰ ਐਕਸੈਪਟ ਕਰਨ ਨੂੰ ਤਿਆਰ ਹੈਗੀ?
ਸਟਿਗਮਾ ਫੇਸ ਕਰਨਾ ਪੈਂਦਾ ਹੈਗਾ ਤੇ ਉਹਨਾਂ ਨੂੰ ਆਪਣੀ ਸਾਰੀ ਜਿਹੜੀ ਮੈਡੀਕਲ ਜਰਨੀ 'ਚ ਇਮੋਸ਼ਨਲ ਸਪੋਰਟ ਤੇ ਕਾਉਂਸਲਿੰਗ ਦੀ ਵੀ ਲੋੜ ਪੈਂਦੀ ਹੈਗੀ।
ਫਰਟੀਲਿਟੀ ਦੇ ਨਾਲ ਜਿਹੜੇ ਰਿਲੇਟਡ ਚੈਲੰਜਸ ਕੀ ਕੀ ਹੁੰਦੇ?
ਦਾ ਜਿਹੜਾ ਫਰਟੀਲਿਟੀ ਡਿਕਲਾਈਨ ਹੈ, ਥਰਟੀਜ਼ 'ਚ ਸ਼ੁਰੂ ਹੋ ਜਾਂਦਾ ਹੈਗਾ। ਉਹਦੇ ਨਾਲ ਨਾਲ ਐਗਸ ਦਾ ਕੁਆਲਿਟੀ ਤੇ ਨੰਬਰ ਜਿਹੜਾ ਹੈਗਾ, ਓਵੇਰੀਅਨ ਰਿਜ਼ਰਵ, ਦੋਨੋਂ ਘਟਣ ਲੱਗ ਜਾਂਦਾ ਹੈਗਾ।
babushahi ਦੇਖ ਰਹੇ ਹੋ ਤੁਸੀਂ। ਅੱਜ ਗੱਲ ਕਰਾਂਗੇ I V F ਦੀ ਤੇ ਜਿਹੜਾ ਟ੍ਰੈਂਡ ਲਗਾਤਾਰ ਵੱਧ ਰਿਹਾ ਹੈਗਾ ਤੇ ਅ, ਇਹਦੇ ਨਾਲ ਜੁੜੇ ਅ, ਕਈ ਜਿਹੜੇ ਅਹਿਮ ਅ, ਪਹਿਲੂ ਨੇ, ਚਾਹੇ ਉਹ ਚੈਲੰਜਸ ਦੀ ਗੱਲ ਹੋਵੇ ਜਾਂ ਹੋਰ ਫਾਇਦੇ ਹੋਣ ਤੇ ਤਰੱਕੀ ਦੀ ਗੱਲ ਹੋਵੇ ਇਸ ਖੇਤਰ ਦੇ ਵਿੱਚ। ਸੋ ਅ, ਇਹਨਾਂ ਸਾਰਿਆਂ ਬਾਰੇ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਡਾਕਟਰ ਰਾਖੀ ਗੋਇਲ ਨੇ, ਜਿਹੜੇ ਬਿਰਲਾ ਫਰਟੀਲਿਟੀ ਐਂਡ I V F ਦੇ ਨਾਲ ਐਸੋਸੀਏਟਿਡ ਨੇ ਤੇ ਇਹਨਾਂ ਤੋਂ ਅ, ਇਸ ਵਿਸ਼ੇ ਤੇ ਅਸੀਂ ਗੱਲਬਾਤ ਕਰਾਂਗੇ। ਮੈਮ, ਸਵਾਗਤ ਹੈ ਪਹਿਲਾਂ ਤਾਂ babushahi ਤੇ।
Thank you.
Ma'am, ਜਿਹੜੀ I V F ਦੀ ਆਪਾਂ ਜਦੋਂ ਗੱਲ ਕਰਦੇ ਹਾਂ, ਸੋ ਪਹਿਲਾਂ ਤਾਂ ਅ, ਜਿਹੜਾ ਇੱਕ ਰਾਈਟ ਏਜ ਦੀ ਗੱਲ ਹੁੰਦੀ ਹੈ, Parenthood ਦੀ ਇੱਕ ਰਾਈਟ ਏਜ ਹੁੰਦੀ ਹੈ, ਅ, ਇਹ ਆਪਾਂ ਕਈ ਸਾਲਾਂ ਤੋਂ ਸੁਣਦੇ ਆ ਰਹੇ ਸੀਗੇ। ਸੋ ਇਹ ਐ- ਹੁਣ ਵੀ ਇਹ ਚੀਜ਼ ਓਨੀ ਮੈਟਰ ਕਰ ਰਹੀ ਹੈ ਜਾਂ ਜਿਹੜੀ Science ਹੈ, ਜਿਹੜੀ ਤਰੱਕੀ ਹੋ ਰਹੀ ਹੈ, ਉਸ ਉਹਨੇ ਇਹ ਚੀਜ਼ ਨੂੰ ਬਦਲਤਾ, ਇਸ ਨੈਰੇਟਿਵ ਨੂੰ?
ਬਾਇਓਲੋਜੀਕਲੀ ਦੇਖਿਆ ਜਾਏ ਤਾਂ ਫੀਮੇਲਸ 'ਚ ਜਿਹੜਾ ਬੈਸਟ ਚਾਂਸ ਹੁੰਦਾ ਪ੍ਰੈਗਨੈਂਸੀ ਦਾ, ਉਹ ਹੁੰਦਾ ਟਵੰਟੀਜ਼ 'ਚ। ਥਰਟੀਜ਼ 'ਚ ਜਾਤੇ ਜਾਂਦੇ ਜਾਂਦੇ ਉਹ ਹੌਲੀ ਹੌਲੀ ਘਟਣ ਲੱਗ ਜਾਂਦੀ ਹੈ, ਥਰਟੀ ਫਾਈਵ ਦੇ ਬਾਅਦ ਜਲਦੀ ਜਲਦੀ ਘਟਣ ਲੱਗ ਜਾਂਦੀ ਹੈ। ਪੁਰਸ਼ 'ਚ ਵੀ ਦੇਖੀਏ ਤਾਂ ਫਰਟੀਲਿਟੀ ਦਾ ਇਫੈਕਟ ਡਿਕਲਾਈਨ ਹੁੰਦਾ ਏਜ ਦੇ ਨਾਲ, ਬਟ ਉਹ ਹੌਲੀ ਹੌਲੀ ਹੁੰਦਾ। ਸਪਰਮ ਦੀ ਕੁਆਲਿਟੀ 'ਤੇ ਵੀ ਇਫੈਕਟ ਪੈਂਦਾ ਹੈਗਾ। ਹੁਣ Science ਜਿਹੜੀ ਹੈਗੀ ਹੈ, ਉਹ ਬਾਇਓਲੋਜੀ ਨੇ ਤਾਂ ਚੇਂਜ ਨਹੀਂ ਕਰ ਸਕਦੀ, ਬਟ ਜਿਹੜੀ ਪੋਸੀਬਿਲਿਟੀਜ਼ ਹੈ ਉਹ ਵੱਧ ਗਈਆਂ ਨੇ। ਜਿਹੜੇ ਹੁਣ ਐਡਵਾਂਸ ਟੈਕਨੀਕਸ ਹੈਗੀ ਨੇ, I V F ਹੈ, ਇਕਸੀ ਹੈ, ਫਰਟੀਲਿਟੀ ਪ੍ਰੈਜ਼ਰਵੇਸ਼ਨ ਟੈਕਨੀਕਸ ਹੈਗੀਆਂ ਨੇ। ਸਾ ਹੁਣ ਰਾਈਟ ਏਜ ਦਾ ਮਤਲਬ ਹੈਗਾ ਕਿ ਪੇਸ਼ੈਂਟ ਜਿਹੜਾ ਹੈ ਇਨਫੋਰਮਡ ਡਿਸੀਜਨ ਮੇਕਿੰਗ ਹੋਏ, ਉਹਨਾਂ ਦੀ ਸਹੀ ਸਮੇਂ 'ਤੇ ਫਰਟੀਲਿਟੀ ਅਸੈਸਮੈਂਟਸ ਹੋਣ ਤੇ ਉਹਨਾਂ ਨੂੰ ਰਾਈਟ ਮੈਡੀਕਲ ਸਪੋਰਟ ਮਿਲੇ ਰਾਈਟ ਟਾਈਮ 'ਤੇ। ਉਹਦੇ ਉੱਪਰ ਉਹ ਡਿਪੈਂਡ ਕਰਦਾ ਕਿ ਉਹਨਾਂ ਵਾਸਤੇ ਉਹ ਰਾਈਟ ਏਜ ਹੈਗੀ ਹੈ।
ਠੀਕ ਹੈ। ਤੇ ਮੈਮ, ਜਿਹੜਾ ਅੱਜ ਕੱਲ੍ਹ ਟ੍ਰੈਂਡ ਆਏ ਅ, ਵੱਧ ਰਿਹਾ ਹੈਗਾ, ਜਿਹੜਾ ਤੀਹ ਸਾਲ ਦੀ ਉਮਰ ਦੇ ਵਿੱਚ ਜਾਂ ਕਹਿ ਲਓ ਚਾਲੀ ਦੇ ਨੇੜੇ ਤੇੜੇ ਉਮਰ ਦੇ ਵਿੱਚ ਅੱਜ ਕੱਲ੍ਹ ਆਮ ਹੋ ਗਿਆ ਕਿ ਅ, ਜਿਹੜੇ ਅ, ਉਦੋਂ ਪੇਰੈਂਟ ਬਣ ਰਹੇ ਨੇ, ਹਨਾ, ਚਾਹੇ ਆਪਾਂ ਕੋਈ ਵੀ ਹੋਵੇ ਕਪਲ ਚੋਂ, ਤੇ ਇਹ ਜਿਹੜਾ ਇਹ ਚੇਂਜ ਇੱਕਦਮ ਆਇਆ ਹੈਗਾ, ਇਹ ਕਿਉਂ ਆਇਆ ਜੀ?
ਅਸੀਂ ਵੀ ਦੇਖ ਰਹੇ ਹਾਂ, ਚੰਡੀਗੜ੍ਹ ਅਰਬਨ ਸੈਂਟਰ ਹੈਗਾ, ਕਿ ਲੇਟ ਏਜ 'ਚ ਜਿਹੜੇ ਕਪਲਸ ਨੇ ਉਹ ਪੇਰੈਂਟ ਬਣ ਰਹੇ ਨੇ। ਹੁਣ ਜਿਹੜੇ ਦੋਨੋਂ ਕਪਲਸ ਹੈ, ਦੋਨੋਂ ਆਪਣੇ ਕਰੀਅਰ 'ਤੇ ਫੋਕਸ ਕਰਦੇ ਨੇ, ਉਹਨਾਂ ਨੇ ਆਪਣੇ ਪਰਸਨਲ ਗੋਲਸ ਹੁੰਦੇ ਨੇ, ਉਹਨਾਂ ਦੀ ਮੈਰਿਜਸ ਲੇਟ ਹੁੰਦੀਆਂ ਨੇ ਅਤੇ ਫਿਰ ਉਹ Parenthood ਨੂੰ ਵੀ ਡਿਲੇ ਕਰਦੇ ਨੇ, ਫਾਈਨੈਂਸ਼ੀਅਲ ਪਲੈਨਿੰਗ ਹੁੰਦੀ ਹੈਗੀ ਹੈ। ਇੱਕ ਇਹ ਰੀਜ਼ਨ ਮੇਜਰ ਹੈਗਾ। ਇਹਦੇ ਨਾਲ ਨਾਲ ਬਹੁਤ ਸਾਰੇ ਜਿਹੜੇ ਕਪਲਸ ਨੇ, ਉਹਨਾਂ ਨੂੰ ਹੁਣ ਅਵੇਅਰਨੈਸ ਹੋਇਆ ਹੈ ਜਾਂ ਹੁਣ ਟਰਸਟ ਹੋਇਆ ਕਿ ਉਹ ਇਹ ਜਿਹੜੀ I V F ਅਤੇ ਏ ਆਰ ਟੀ ਟੈਕਨੀਕਸ ਹੈ, ਉਹਨਾਂ ਨੂੰ ਉਹ ਐਕਸੈਸ ਕਰ ਸਕਦੇ ਆ, ਅਤੇ ਇਸ ਕਰਕੇ ਅੱਜ ਕੱਲ੍ਹ ਬਹੁਤ ਸਾਰੇ ਜਿਹੜੇ ਕਪਲਸ ਨੇ ਲੇਟਰ ਏਜ 'ਚ ਸਾਡੇ ਕੋਲ ਆ ਰਹੇ ਨੇ ਟਰੀਟਮੈਂਟ ਵਾਸਤੇ।
ਮੈਮ, ਪਰ ਲੇਟਰ ਏਜ ਦੀ ਗੱਲ ਕਰੀਏ, ਜਿਹੜੀ ਫੋਰਟੀਜ਼ ਦੇ ਅਰਾਊਂਡ ਆਪਾਂ ਗੱਲ ਕਰੀਏ, ਇੱਕ ਚਾਲੀ ਸਾਲ ਤੋਂ ਵੱਧ ਜੇ ਉਮਰ ਹੁੰਦੀ ਹੈ ਤਾਂ ਅੱਜ ਵੀ ਇੱਕ ਆਪਣਾ ਇੱਕ ਇੱਕ ਸਟਿਗਮਾ ਰਹਿੰਦਾ ਕਿ ਉਦੋਂ ਪੇਰੈਂਟ ਬਣਨਾ ਚਾਹੀਦਾ ਕਿ ਨਹੀਂ। ਸੋ ਇਹਨੂੰ ਸੁਸਾਇਟੀ ਜਿਹੜੀ ਹੈਗੀ, ਹਾਲਾਂਕਿ ਤੁਸੀਂ ਕਹਿ ਰਹੇ ਹੋ ਕਿ ਮੈਡੀਕਲੀ ਬਹੁਤ ਐਡਵਾਂਸਮੈਂਟਸ ਹੋ ਰਹੀਆਂ ਨੇ, ਪਰ ਸੁਸਾਇਟੀ ਕੀ ਅੱਜ ਵੀ ਇਸ ਚੀਜ਼ ਨੂੰ ਐਕਸੈਪਟ ਕਰਨ ਨੂੰ ਤਿਆਰ ਹੈਗੀ ਹੈ, ਚਾਲੀ ਸਾਲ ਤੋਂ ਬਾਅਦ ਬਣਨਾ ਚਾਹੀਦਾ?
ਦੇਖੋ, ਸੁਸਾਇਟੀ ਦੀ ਐਕਸੈਪਟੈਂਸ ਜਿਹੜੀ ਹੈ ਉਹ ਹੌਲੀ ਹੌਲੀ ਆ ਰਹੀ ਹੈਗੀ ਹੈ। ਇਹਦੇ ਨਾਲ ਨਾਲ ਜਿਹੜੀ ਸਾਡੀ ਮੈਡੀਕਲ ਸਟੋਰੀਜ਼ ਆਉਂਦੀਆਂ ਨੇ, ਪਬਲੀਕੇਸ਼ਨਸ ਆਉਂਦੀਆਂ ਨੇ, ਪੇਸ਼ੈਂਟਸ ਨੂੰ ਅਵੇਅਰਨੈਸ ਹੋ ਰਹੀ ਹੈਗੀ ਹੈ। ਅੱਜ ਕੱਲ੍ਹ ਫਰਟੀਲਿਟੀ ਪ੍ਰਜ਼ਰਵੇਸ਼ਨ ਟੈਕਨੀਕਸ ਵੀ ਆ ਗਈਆਂ ਨੇ, ਜਿਹਦੇ ਕਰਕੇ ਕਪਲਸ ਆਪਣਾ Parenthood ਹੈ ਉਹਨੂੰ ਡਿਲੇ ਕਰ ਸਕਦੇ ਨੇ ਅਤੇ ਲੇਟਰ ਏਜ 'ਚ ਪੇਰੈਂਟਸ ਬਣ ਸਕਦੇ ਨੇ। ਫਿਰ ਵੀ ਅੱਜ ਇਹਨਾਂ ਦੇ ਕਪਲਸ ਨੂੰ ਸਟਿਗਮਾ ਫੇਸ ਕਰਨਾ ਪੈਂਦਾ ਹੈਗਾ ਅਤੇ ਉਹਨਾਂ ਨੂੰ ਆਪਣੀ ਸਾਰੀ ਜਿਹੜੀ ਮੈਡੀਕਲ ਜਰਨੀ 'ਚ ਇਮੋਸ਼ਨਲ ਸਪੋਰਟ ਅਤੇ ਕਾਉਂਸਲਿੰਗ ਦੀ ਵੀ ਲੋੜ ਪੈਂਦੀ ਹੈਗੀ ਹੈ।
ਠੀਕ ਹੈ। ਤੇ ਮੈਮ, ਕਪਲਸ ਨੂੰ ਚੈਲੰਜਸ ਕੀ ਕੀ ਫੇਸ ਕਰਨੇ ਪੈਂਦੇ ਨੇ? ਲਾਈਕ ਜਿਵੇਂ ਅਰਬਨ ਸਿਟੀਜ਼ 'ਚ ਆਪਾਂ ਦੇਖਿਆ ਹੈਗਾ ਕਿ ਡੂਅਲ ਕਰੀਅਰ ਕਪਲਸ ਦੀ ਗੱਲ ਆਪਾਂ ਕਰਦੇ ਹੈਗੇ ਆ, ਦੋਨੋਂ ਕੰਮ ਕਰਦੇ ਆ, ਸੋ ਇਮੀਡੀਏਟਲੀ ਕਈ ਵਾਰ ਪਲਾਨ ਨਹੀਂ ਕਰਦੇ, ਉਹ ਕਾਫੀ ਟਾਈਮ ਤੋਂ ਗੈਪ ਲੈਂਦੇ, ਉਸ ਤੋਂ ਬਾਅਦ ਉਹਨਾਂ ਦਾ ਹੁੰਦਾ। ਪਰ ਉਹ ਸਭ ਦੇ ਚੱਲਦੇ ਕੀ ਕੀ ਚੈਲੰਜਸ, ਫਰਟੀਲਿਟੀ ਦੇ ਨਾਲ ਜਿਹੜੇ ਰਿਲੇਟਡ ਚੈਲੰਜਸ ਕੀ ਕੀ ਹੁੰਦੇ ਨੇ?
ਜਿਹੜੀ ਮਹਿਲਾਏਂ ਹਨ, ਉਹਨਾਂ ਦਾ ਜਿਹੜਾ ਫਰਟੀਲਿਟੀ ਡਿਕਲਾਈਨ ਹੈ ਥਰਟੀਜ਼ 'ਚ ਸ਼ੁਰੂ ਹੋ ਜਾਂਦਾ ਹੈਗਾ। ਉਹਦੇ ਨਾਲ ਨਾਲ ਐਗਸ ਦਾ ਕੁਆਲਿਟੀ ਅਤੇ ਨੰਬਰ ਜਿਹੜਾ ਹੈਗਾ, ਓਵੇਰੀਅਨ ਰਿਜ਼ਰਵ, ਦੋਨੋਂ ਘਟਣ ਲੱਗ ਜਾਂਦਾ ਹੈਗਾ। ਇਸ ਦੇ ਨਾਲ ਨਾਲ ਹੀ ਰਿਲੇਟਿਡ ਹੈਗਾ ਕਿ ਜਿਹੜਾ ਕ੍ਰੋਮੋਸੋਮਲ ਐਬਨੋਰਮੈਲਿਟੀਜ਼ ਦਾ ਰਿਸਕ ਵੱਧ ਜਾਂਦਾ, ਜਿਹਦੇ ਕਰਕੇ ਮਿਸਕੈਰੇਜਿਸ ਦਾ ਰਿਸਕ ਵੀ ਵੱਧ ਜਾਂਦਾ ਹੈ। ਮੇਲਸ 'ਚ ਵੀ ਜਿਹੜਾ ਸਪਰਮ ਦਾ ਕਾਊਂਟ ਅਤੇ ਨੰਬਰ ਉਹਨਾਂ ਦਾ ਅਤੇ ਉਹਨਾਂ ਦੀ ਤੇਜ਼ ਦੌੜਨ ਦੀ ਖਮਤਾ ਅਤੇ ਉਹਨਾਂ ਦਾ ਡੀ ਐਨ ਏ ਇੰਟੀਗ੍ਰਿਟੀ, ਇਹ ਸਾਰੀ ਜਿਹੜੇ ਪੈਰਾਮੀਟਰਸ ਨੇ ਉਹ ਏਜ ਰਿਲੇਟਿਡ ਅਫੈਕਟ ਹੋ ਜਾਂਦੇ ਨੇ, ਪਾਰਟੀਕੂਲਰਲੀ ਫੋਰਟੀ ਇਅਰਸ ਦੇ ਬਾਅਦ। ਤਾਂ ਇਹਦੇ ਨਾਲ ਨਾਲ ਜਿਹੜਾ ਹੈਗਾ ਕਿ ਅਰਬਨ ਸੈਂਟਰਸ 'ਚ ਖਾਸ ਕਰ ਅਸੀਂ ਦੇਖ ਰਹੇ ਹਾਂ ਕਿ ਜਿਸ ਤਰ੍ਹਾਂ ਡਿਲੇ ਕਰ ਰਹੇ ਨੇ ਕਪਲਸ, ਤਾਂ ਟਾਈਮਲੀ ਫਰਟੀਲਿਟੀ ਅਸੈਸਮੈਂਟ ਬਹੁਤ ਜ਼ਰੂਰੀ ਹੈਗਾ। ਅਤੇ ਅੱਜ ਕੱਲ੍ਹ ਐਨਵਾਇਰਮੈਂਟ ਦਾ ਵੀ ਬਹੁਤ ਜ਼ਿਆਦਾ ਇੰਪੈਕਟ ਦੇਖਾ ਗਿਆ ਹੈਗਾ ਰਿਪਰੋਡਕਟਿਵ ਹੈਲਥ ਦੇ ਉੱਪਰ। ਤਾਂ ਇਹ ਇਹ ਚੈਲੰਜਸ ਨੇ, ਪਲੱਸ ਜਿਹੜਾ ਏਜ ਰਿਲੇਟਡ ਸਾਨੂੰ ਪਤਾ ਹੈ ਕਿ ਸਾਨੂੰ ਹੋਰ ਬਿਮਾਰੀਆਂ ਜਿਸ ਤਰ੍ਹਾਂ ਬੀ ਪੀ ਵੱਧ ਜਾਣਾ, ਸ਼ੂਗਰ, ਥਾਇਰੋਇਡ ਦੀ ਪ੍ਰੋਬਲਮ, ਇਹ ਵੀ ਵੱਧ ਜਾਂਦੀਆਂ ਨੇ ਅਤੇ ਇਹਨਾਂ ਦਾ ਇੰਪੈਕਟ ਵੀ ਹੁੰਦਾ ਫਰਟੀਲਿਟੀ 'ਤੇ ਵੀ ਅਤੇ ਫਿਊਚਰ ਪ੍ਰੈਗਨੈਂਸੀ ਦੇ ਉੱਪਰ ਵੀ।
ਠੀਕ ਹੈ ਮੈਮ, ਇਹ ਤੁਸੀਂ ਚੈਲੰਜਸ ਦੀ ਗੱਲ ਕੀਤੀ ਹੈ, ਕਿਹੜੀ ਕੀ ਕੀ ਮੁਸ਼ਕਲਾਂ ਆ ਸਕਦੀਆਂ ਨੇ, ਪਰ ਅ, ਚਲੋ ਜੇ ਆਪਾਂ ਗੱਲ ਕਰੀਏ ਕਿ ਚਾਲੀ ਤੋਂ ਵੱਧ ਜੇ ਅ, ਕਿਸੇ ਨੇ ਚਲੋ ਪਲਾਨ ਕੀਤਾ ਜਾਂ ਕੋਈ ਸਰਕਮਸਟੈਂਸਸ ਇਸ ਤਰ੍ਹਾਂ ਦੇ ਸੀਗੇ, ਪਰ ਉਦੋਂ ਅ, ਉਸ ਏਜ ਤੇ ਆ ਕੇ, ਚਾਲੀ ਜਾਂ ਮੋਰ ਦੈਨ ਚਾਲੀ ਤੇ ਅ, ਜਿਹੜੀ ਫਰਟੀਲਿਟੀ Science ਹੈ, ਉਹ ਕੀ ਕੀ ਆਪਸ਼ਨਸ ਦੇ ਰਹੀ ਹੈ?
ਅ, ਪਹਿਲਾਂ ਅਸੀਂ ਕਪਲ ਦਾ ਅਸੈਸਮੈਂਟ ਕਰਦੇ ਹਾਂ। ਅਗਰ ਉਹਨਾਂ ਦੇ ਗੈਮੀਟਸ, ਐਗ ਤੇ ਸਪਰਮ ਦਾ ਕੁਆਲਿਟੀ ਠੀਕ ਹੁੰਦਾ ਹੈ, ਤਾਂ ਉਹਨਾਂ ਦੇ ਆਪਣੇ ਐਗ ਤੇ ਸਪਰਮ ਦੇ ਨਾਲ ਅਸੀਂ ਆਈਵੀਐਫ ਕਰ ਸਕਦੇ ਹਾਂ। ਅਗਰ ਏਜ ਦਾ ਖਾਸਾ ਇਫੈਕਟ ਹੈ, ਤਾਂ ਹੋ ਸਕਦਾ ਕਿ ਡਾਕਟਰ ਉਹਨਾਂ ਨੂੰ ਡੋਨਰ ਐਗ ਜਾਂ ਡੋਨਰ ਸਪਰਮ ਦੇ ਨਾਲ ਆਈਵੀਐਫ ਰਿਕਮੈਂਡ ਕਰੇ। ਇਹਦੇ ਨਾਲ ਨਾਲ advanced techniques like pre implantation genetic testing available ਹੈ, ਜਿਹਦੇ ਨਾਲ ਮਿਸਕੈਰੇਜ ਦਾ ਰਿਸਕ ਹੈ ਉਹ ਘੱਟ ਜਾਂਦਾ ਹੈਗਾ। ਤੇ ਅੱਜ ਕੱਲ੍ਹ ਫਰਟੀਲਿਟੀ ਪ੍ਰੀਜ਼ਰਵੇਸ਼ਨ ਦੀ ਟੈਕਨੀਕਸ ਆ ਗਈਆਂ ਨੇ, ਜਿਹਦੇ 'ਚ ਅਸੀਂ ਆਪਣਾ ਐਗ, ਸਪਰਮ ਜਾਂ ਐਮਬ੍ਰੀਓਜ਼ ਫਰੀਜ਼ ਕਰਾ ਸਕਦੇ ਹਾਂ। ਲੇਕਿਨ ਉਹ 'ਚ ਗੌਰ ਕਰਨ ਦੀ ਬਾ- ਗੱਲ ਇਹ ਹੈਗੀ ਹੈ ਕਿ ਅਗਰ ਉਹ ਟਾਈਮਲੀ ਕਰਾਇਆ ਜਾਏ, ਕਿ ਜਿਸ ਤਰ੍ਹਾਂ ਅਗਰ ਫੀਮੇਲਸ ਆਪਣੇ ਲੇਟ ਟਵੈਂਟੀਜ਼ ਜਾਂ ਅਰਲੀ ਥਰਟੀਜ਼ ਆਪਣੇ ਐਗ ਫਰੀਜ਼ ਕਰਾ ਲੈਂਦੇ ਨੇ, ਤਾਂ ਲੇਟਰ ਏਜ 'ਚ ਜਦੋਂ ਉਹ ਪ੍ਰੈਗਨੈਂਸੀ ਪਲਾਨ ਕਰਦੇ ਆ, ਤਾਂ ਉਹਦਾ ਜਿਹੜਾ ਚਾਂਸਸ ਆਫ ਸਕਸੈਸ ਹੈ ਉਹ ਵੱਧ ਜਾਂਦੇ ਨੇ।
ਠੀਕ ਹੈ। ਤੇ ਮੈਮ, ਜਿਹੜਾ ਅ, ਇੱਕ ਬੜੀ ਕਾਮਨ ਕਨਵਰਸੇਸ਼ਨ ਚੱਲਦੀ ਰਹਿੰਦੀ ਹੈ ਲੇਟ Parenthood ਨੂੰ ਲੈ ਕੇ, ਅ, ਸੋ ਉਹਦੇ ਤੇ ਅ, ਚਲੋ ਚਰਚਾਵਾਂ ਹੁੰਦੀਆਂ ਨੇ, ਡਿਸਕਸ਼ਨਸ ਹੁੰਦੀ ਹੈ, ਉਹਦੇ ਵਿੱਚ ਅ, ਕੀ ਯੋਗਦਾਨ ਆ ਬਿਰਲਾ ਫਰਟੀਲਿਟੀ ਤੇ I F I V F ਤੁਹਾਡੀ ਆਪਾਂ ਗੱਲ ਕਰੀਏ, ਤੁਸੀਂ ਉਸ ਖੇਤਰ ਦੇ ਵਿੱਚ ਕੀ ਕੁਛ ਜਿਹੜਾ ਕੰਟਰੀਬਿਊਟ ਕਿਵੇਂ ਕਰ ਰਹੇ ਹੋ?
ਅ, ਸਾਡੀ ਕੋਸ਼ਿਸ਼ ਇਹ ਰਹਿੰਦੀ ਹੈ ਕਿ ਇੱਕ ਤਾਂ ਅਸੀਂ ਅਵੇਅਰਨੈਸ ਕ੍ਰੀਏਟ ਕਰੀਏ ਕਿ ਜਿਹੜਾ ਏਜ ਰਿਲੇਟਡ ਫਰਟੀਲਿਟੀ ਡਿਕਲਾਈਨ ਹੈਗਾ, ਉਹ ਦੋਨਾਂ 'ਚ ਹੁੰਦਾ ਹੈ, ਮਹਿਲਾ 'ਚ ਵੀ, ਪੁਰਸ਼ਾਂ 'ਚ ਵੀ। ਤੇ ਇਹਦੇ ਨਾਲ, ਜਿਸ ਤਰ੍ਹਾਂ ਮੈਂ ਪਹਿਲਾਂ ਵੀ ਕਿਹਾ ਕਿ ਐਨਵਾਇਰਮੈਂਟ ਦਾ ਵੀ ਬਹੁਤ ਜ਼ਿਆਦਾ ਇੰਪੈਕਟ ਹੈਗਾ ਰਿਪਰੋਡਕਟਿਵ ਹੈਲਥ ਦੇ ਉੱਪਰ। ਤੇ ਇਹਦੇ ਨਾਲ ਨਾਲ ਸਾਡੇ ਕੋਲ ਬਿਰਲਾ ਫਰਟੀਲਿਟੀ 'ਚ ਐਡਵਾਂਸ ਡਾਇਗਨੋਸਟਿਕ ਟੂਲਸ ਨੇ, ਅਸੀਂ ਪਰਸਨਲਾਈਜ਼ਡ ਟਰੀਟਮੈਂਟ ਪਲਾਨਸ ਬਣਾਉਂਦੇ ਹਾਂ, ਜਿਹਦੇ ਕਰਕੇ ਪੇਸ਼ੈਂਟ ਦਾ ਸਕਸੈਸ ਦਾ ਚਾਂਸ ਉਹ ਵੱਧ ਜਾਂਦਾ ਹੈਗਾ। ਸਾਡੇ ਕੋਲ ਟੀਮ ਹੁੰਦੀ ਹੈ ਜਿਹੜੀ ਪੂਰੀ ਅ, ਉਹਨਾਂ ਦੀ ਕਾਉਂਸਲਿੰਗ ਕਰਦੀ ਹੈ, ਪੂ- ਪੂਰੀ ਉਹਨਾਂ ਦੀ ਮੈਡੀਕਲ ਜਰਨੀ ਦੇ ਵਿੱਚ ਉਹਨਾਂ ਨੂੰ ਮੈਡੀਕਲ ਇਮੋਸ਼ਨਲ ਸਪੋਰਟ ਵੀ ਪ੍ਰੋਵਾਈਡ ਕਰਦੀ ਹੈਗੀ ਹੈ। ਤੇ ਅ- ਸਾਡਾ ਗੋਲ ਹੈਗਾ ਕਿ ਸਾਡੀ ਐਥੀਕਲ, ਟਰਾਂਸਪੈਰੈਂਟ ਤੇ ਪੇਸ਼ੈਂਟ ਸੈਂਟਰਿਕ ਜਿਹੜਾ ਹੈਗਾ ਅਸੀਂ ਟਰੀਟਮੈਂਟ ਦਈਏ, ਤਾਂ ਕਿ ਉਹ ਪੇਸ਼ੈਂਟ ਨੂੰ ਐਮਪਾਵਰ ਕਰੇ ਕਿ ਉਹ ਆਪਣਾ ਇਨਫੋਰਮਡ ਡਿਸੀਜਨਸ ਲੈ ਸਕੀਏ।
ਠੀਕ ਹੈ ਮੈਮ, ਫਰਟੀਲਿਟੀ ਅਸੈਸਮੈਂਟ ਬਾਰੇ ਤੁਸੀਂ ਕਹਿ ਰਹੇ ਸੀਗੇ ਕਿ ਅ, ਬੜੀ ਇੰਪੋਰਟੈਂਟ ਉਹ ਚੀਜ਼ ਹੁੰਦੀ ਹੈ। ਅ, ਇੱਕ ਅ, ਤੁਸੀਂ ਰਾਈਟ ਏਜ ਦੱਸੋ ਕਿਹੜੀ ਹੈਗੀ ਅਸੈਸਮੈਂਟ ਕਰਾਉਣ ਦੀ, ਉਹ ਕਪਲਸ ਲਈ ਜ- ਅ, ਉਹਨਾਂ ਨੂੰ ਇਸ ਗੱਲ ਦੀ ਇਨਫੋਰਮੇਸ਼ਨ ਹੋਣੀ ਚਾਹੀਦੀ ਕਿ ਬੇਸ਼ੱਕ ਉਹ ਅ, ਬੱਚਾ ਨਹੀਂ ਵੀ ਅਜੇ ਪਲਾਨ ਕਰ ਰਹੇ, ਥੋੜਾ ਲੇਟ ਵੀ ਕਰਨਾ, ਬਟ ਉਹ ਅਸੈਸਮੈਂਟ ਕਰਾਉਣ ਦੀ ਉਮਰ ਸਹੀ ਕੀ ਹੈ?
ਦੇਖੋ, ਜਿਹੜੇ ਵੀ ਚਾਹੇ ਤੁਸੀਂ ਮੈਰਿਡ ਹੋ ਚਾਹੇ ਅਨਮੈਰਿਡ ਹੋ, ਹਜੇ ਫਿਊਚਰ ਕੋਈ ਪਲਾਨ ਨਹੀਂ ਹੈਗੇ, ਤਾਂ ਜਿਹੜਾ ਫੀਮੇਲਸ 'ਚ ਬੈਸਟ ਟਾਈਮ ਹੈਗਾ ਕਿ ਆਪਣੇ ਲੇਟ ਟਵੰਟੀਜ਼ ਜਾਂ ਅਰਲੀ ਥਰਟੀਜ਼ 'ਚ ਆਪਣੀ ਫਰਟੀਲਿਟੀ ਅਸੈਸਮੈਂਟ ਕਰਾਉਣ। ਮੇਲਸ ਵੀ ਆਪਣਾ ਸੀਮਨ ਐਨਾਲਿਸਿਸ ਕਰਾ ਕੇ ਆਪਣੀ ਰਿਪਰੋਡਕਟਿਵ ਹੈਲਥ ਦੇ ਬਾਰੇ ਹੋਰ ਜਾਣਕਾਰੀ ਲੈ ਸਕਦੇ ਨੇ। ਤਾਂ ਅਸੀਂ ਕੁਝ ਸਿੰਪਲ ਟੈਸਟ ਹੈ, ਫੀਮੇਲਸ 'ਚ ਅਸੀਂ ਏ ਐਮ ਐਚ ਟੈਸਟ ਕਰ ਸਕਦੇ ਹਾਂ, ਅਲਟਰਾਸਾਊਂਡ ਸਕੈਨ ਕਰ ਸਕਦੇ ਹਾਂ, ਮੇਲਸ 'ਚ ਅਸੀਂ ਸੀਮਨ ਐਨਾਲਿਸਿਸ ਕਰ ਸਕਦੇ ਹਾਂ। ਉਹਦੇ ਨਾਲ ਸਾਨੂੰ ਜਾਣਕਾਰੀ ਮਿਲ ਜਾਂਦੀ ਹੈ ਅਤੇ ਜਿਹੜੇ ਕਪਲਸ ਨੇ ਉਹ ਇਨਫੋਰਮਡ ਡਿਸੀਜਨ ਲੈ ਸਕਦੇ ਨੇ ਕਿ ਉਹਨਾਂ ਨੂੰ ਹਜੇ ਫਰਟੀਲਿਟੀ ਪ੍ਰੈਜ਼ਰਵੇਸ਼ਨ ਕਰਾਉਣਾ ਹੈ, ਹਜੇ ਫਿਊਚਰ 'ਚ ਕਦੋਂ ਪ੍ਰੈਗਨੈਂਸੀ ਪਲਾਨ ਕਰਨੀ ਹੈਗੀ ਹੈ। ਤਾਂ ਟਾਈਮਲੀ ਅਗਰ ਪ੍ਰੋਐਕਟਿਵਲੀ ਆਪਣਾ ਫਰਟੀਲਿਟੀ ਅਸੈਸਮੈਂਟ ਕਰਾਓਗੇ ਤਾਂ ਇੱਕ ਤਾਂ ਤੁਹਾਡੀ ਅਨਐਕਸਪੈਕਟਡਲੀ ਕਈ ਵਾਰ ਪੇਸ਼ੈਂਟ ਨੂੰ ਪ੍ਰੋਬਲਮ ਅੱਗੇ ਫੇਸ ਨਹੀਂ ਕਰਨੀ ਪਏਗੀ, ਉਹਨਾਂ ਨੂੰ ਕਲੈਰਿਟੀ ਮਿਲ ਜਾਏਗੀ ਕਿ ਉਹਨਾਂ ਵਾਸਤੇ ਰਾਈਟ ਟਾਈਮ, ਰਾਈਟ ਏਜ ਕੀ ਹੈਗਾ ਅਤੇ ਕੀ ਟਾਈਮਲੀ ਟਰੀਟਮੈਂਟ ਉਹਨਾਂ ਨੂੰ ਕਰਾਉਣੀ ਚਾਹੀਦੀ ਹੈਗੀ ਹੈ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਜੀ। ਸੋ ਅਸੀਂ ਗੱਲਬਾਤ ਕਰ ਰਹੇ ਸੀਗੇ ਤੇ ਦੱਸਿਆ ਡਾਕਟਰ ਸਾਹਿਬ ਨੇ ਕਿ ਕਿਸ ਤਰ੍ਹਾਂ ਦੇ ਨਾਲ ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਜਾਣਕਾਰੀ ਹੋਣੀ ਚਾਹੀਦੀ ਹੈ। ਅੱਜ ਕੱਲ੍ਹ ਕਪਲਸ ਨੂੰ ਛੋਟੀਆਂ ਛੋਟੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਬਹੁਤ ਮੈਟਰ ਕਰਦੀਆਂ ਨੇ, ਤੇ ਕਿਉਂਕਿ ਟ੍ਰੈਂਡ ਬੜਾ ਵੱਧ ਰਿਹਾ ਹੈਗਾ ਆਈ ਵੀ ਐਫ ਟਰੀਟਮੈਂਟ ਦਾ, ਸੋ ਜਿੱਥੇ Science ਨੇ, ਜਿਹੜੀ ਫਰਟੀਲਿਟੀ Science ਨੇ ਤਰੱਕੀ ਵੀ ਕੀਤੀ ਹੈ, ਪਰ ਉੱਥੇ ਹੀ ਜਿਹੜੀਆਂ ਕਈ ਲਿਮਿਟੇਸ਼ਨਸ ਹੁੰਦੀਆਂ ਨੇ ਜਾਂ ਕੁਛ ਜਿਹੜੇ ਇੰਪੋਰਟੈਂਟ ਫੈਕਟਰਸ ਨੇ ਜਿਹੜੇ ਕਿ ਤੁਹਾਡੇ ਹਰ ਵੇਲੇ ਜ਼ਿਹਨ 'ਚ ਹੋਣੇ ਚਾਹੀਦੇ ਨੇ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.